ਲਾਲ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭੈਣ ਜੀ, ਜਿਹੜੀ ਕੱਲ ਲੜਾਈ ਹੋਈ ਆ ਤੇ ਤਕਰੀਬਨ ਕਈ ਨੌਜਵਾਨ ਆਏ ਆ, ਉਹਨਾਂ ਨੇ ਹਥਿਆਰਾਂ ਨਾਲ ਹਮਲਾ ਕੀਤਾ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਇਹ ਤਕਰੀਬਨ ਜਿਹੜਾ ਪੇਸ਼ੈਂਟ ਹੈ, ਉਹ ਸਾਡੇ ਕੋਲ ਪਹਿਲਾਂ, ਜਿਹੜਾ ਵਿਕਟਮ ਹੈਗਾ, ਉਹ ਸਾਡੇ ਕੋਲ 9:30 ਵਜੇ ਆਇਆ ਔਰ ਉਸ ਦਾ ਜਿਹੜਾ ਇਲਾਜ ਜਿਹੜਾ ਸੀ, ਐਮਐਲਸੀ ਕੇਸ ਸੀਗਾ, ਉਹਨਾਂ ਦੀ ਬਾਹਰ ਵੀ ਕਿਧਰੇ ਉਹਨੂੰ ਮਾਰ ਕੁਟਾਈ ਹੋਈ ਸੀ। ਉਹ ਸਾਡੇ ਕੋਲ ਐਮਐਲਆਰ ਕਟਾਉਣ ਵਾਸਤੇ ਸਾਡੇ ਜਿਹੜੇ ਈਐਮਓ ਡਾਕਟਰ ਹੈਗੇ, ਉਹਨਾਂ ਕੋਲ ਆਇਆ ਸੀ। ਨਾਲ ਅਸੀਂ ਉਹਦਾ ਇਲਾਜ ਸ਼ੁਰੂ ਕਰ ਦਿੱਤਾ ਸੀਗਾ। ਤੋਂ ਤਕਰੀਬਨ 10:30 ਵਜੇ ਦੀ ਗੱਲ ਹੈ, ਇੱਕ ਅਣਪਛਾਤੇ ਚਾਰ ਪੰਜ ਬੰਦੇ, ਉਹਨਾਂ ਦੇ ਵਿੱਚੋਂ ਦੀ ਇੱਕ ਅੱਧੇ ਬੰਦੇ ਦੀ ਪਛਾਣ ਵੀ ਹੋ ਗਈ ਹੈ, ਉਹ ਲੋਕ ਆਏ ਔਰ ਜਿੱਥੇ ਉਹ ਮਰੀਜ਼ ਦਾ ਇਲਾਜ ਚੱਲਦਾ ਪਿਆ ਸੀ, ਉਹਦੇ ਉੱਪਰ ਆ ਕੇ ਉਹਨਾਂ ਨੇ ਉਹਦੀ ਮਾਰ ਕੁਟਾਈ ਕਰਨੀ ਸ਼ੁਰੂ ਕਰ ਦਿੱਤੀ।
ਤੁਸੀਂ ਭੈਣ ਜੀ ਕੋਈ ਪੁਲਿਸ ਤੱਕ ਇਨਫੋਰਮੇਸ਼ਨ ਦਿੱਤੀ ਆ?
ਹਾਂਜੀ, ਅਸੀਂ ਸਾਡੇ ਸਾਰੇ ਸਟਾਫ ਨੇ ਇਹਨਾਂ ਦੇ ਖਿਲਾਫ ਐਫਆਈਆਰ ਰਿਪੋਰਟ ਕਰਵਾਈ ਹੈ ਪੁਲਿਸ ਨੂੰ ਔਰ ਬਾਕੀ ਜਿਹੜੇ ਐਸਐਸਪੀ ਹੈਗੇ ਆ, ਉਹਨਾਂ ਨਾਲ ਵੀ ਸਾਡੀ ਗੱਲ ਹੋਈ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਇਹ ਜਿਹੜੇ ਹਮਲਾਵਰ ਆਏ ਸੀ, ਇਹਨਾਂ ਨੂੰ ਗ੍ਰਿਫਤਾਰ ਕੀਤਾ।
ਹਾਂਜੀ ਭੈਣ ਜੀ, ਜਿਹੜਾ ਹਸਪੀਟਲ ਆ, ਇਹਦੀ ਸਿਕਿਉਰਿਟੀ ਆਪਾਂ ਕਿੱਦਾਂ ਮਤਲਬ ਹੋਰ ਵਧਾਈ ਆ, ਕੀ ਕੀਤਾ ਜੀ?
ਹਾਂਜੀ, ਅਸੀਂ ਇਸ ਦੀ ਜਿਹੜੀ ਸਿਕਿਉਰਿਟੀ ਹੈ, ਕੈਮਰਾਜ਼ ਵਗੈਰਾ ਜਿਹੜੇ ਹੈਗੇ ਆ, ਉਹ ਸਾਰੇ ਆਡੀਓ ਵੀਡੀਓ ਵਿਜ਼ੂਅਲਸ ਵਾਲੇ ਕੈਮਰੇਜ਼ ਲਗਵਾਏ ਆ ਔਰ ਅਸੀਂ ਸਿਕਿਉਰਿਟੀ ਵੀ ਵਧਾਈ ਹੈਗੀ ਹੈ।
ਤੇ ਜੇ ਕੋਈ ਗੱਲਬਾਤ ਹੋਵੇ ਤਾਂ ਸਿਕਿਉਰਿਟੀ ਮੌਕੇ ਤੇ?
ਹਾਂਜੀ, ਉਸੇ ਟਾਈਮ ਜਿਹੜੇ ਹਾਂਜੀ, ਉਸੇ ਟਾਈਮ ਹੀ ਜਿਹੜੇ ਪ੍ਰੋਪਰ ਪੁਲਿਸ ਅੰਦਰ ਚੌਂਕੀ ਹੈ, ਉੱਥੇ ਹੁਣ ਡਿਊਟੀ ਕਰਦੇ ਆ ਲੋਕ।
ਉਸੇ ਟਾਈਮ? ਤੇ ਸਿਕਿਉਰਿਟੀ ਮੌਜੂਦ ਸੀ ਇੱਥੇ?
ਦੇਖੋ, ਜਿਹੜੇ ਸਾਡੇ ਕੋਲ ਇੱਕ ਪੁਲਿਸ ਚੌਂਕੀ ਹੈ, ਉਸੇ ਟਾਈਮ ਤੇ ਹੂਟਰ ਵਜਾਉਣ ਨਾਲ ਜਿਹੜੇ ਪੁਲਿਸ ਵਾਲੇ, ਜਿਹੜਾ ਵੀ ਇੱਥੇ ਪਰਸਨਲ ਔਨ ਡਿਊਟੀ ਸੀ, ਉਸੇ ਟਾਈਮ ਆ ਗਏ। ਨਾਲ ਨਾਲ ਸਾਡੇ ਕੋਲ ਇਹਨਾਂ ਦੀਆਂ ਵੀਡੀਓ ਰਿਕਾਰਡਿੰਗਸ ਵੀ ਆਈਆਂ ਹੈਗੀਆਂ ਨੇ, ਜਿਹੜੇ ਵੀਡੀਓ ਰਿਕਾਰਡਿੰਗਸ ਚੱਲ ਰਹੀਆਂ ਸੀ। ਇਹ ਜਿਹੜੇ ਹਮਲਾਵਰ ਆਏ ਔਰ ਜਿਹੜੇ ਬੰਦੇ ਦੇ ਉੱਪਰ ਇਹਨਾਂ ਨੇ ਮਾਰਕੁੱਟ ਕੀਤੀ, ਇਹਨਾਂ ਦਾ ਕੋਈ ਪੁਰਾਣੀ ਰੰਜਿਸ਼ ਆਪਸ ਦੇ ਵਿੱਚ ਚੱਲਦੀ ਪਈ ਸੀ, ਉਸ ਦੇ ਕਾਰਨ ਇਹ ਸਾਰਾ ਕੁਝ ਹੋਇਆ।
ਹੋਰ ਆਪਾਂ ਜਿਹੜੇ ਸਾਡੇ ਇੱਥੇ ਭੈਣ ਭਰਾ ਆਉਂਦੇ ਆ ਤੇ ਜਾਂ ਕੋਈ ਬਾਹਰਲੇ ਵੀ ਸਾਡੇ ਵੀਰ ਆ, ਉਹਨਾਂ ਨੂੰ ਕੀ ਕੋਈ ਮੈਸੇਜ ਕੀ ਆ ਤੁਹਾਡਾ?
ਸਾਡਾ ਮੈਸੇਜ ਇਹੀ ਹੈ ਕਿ ਸਾਡਾ ਹਸਪੀਟਲ ਬਿਲਕੁਲ ਸੇਫ ਹੈਗਾ। ਅਗਰ ਕੋਈ ਇਸ ਤਰ੍ਹਾਂ ਦਾ ਕੋਈ ਵੀ ਅਸੇਲੀਐਂਟ ਆਂਦਾ ਹੈ, ਕਿਸੇ ਨੂੰ ਕੋਈ ਵੀ ਪ੍ਰੋਬਲਮ ਕ੍ਰੀਏਟ ਕਰਦਾ, ਤਾਂ ਉਸੇ ਟਾਈਮ ਅਸੀਂ ਪੁਲਿਸ ਨੂੰ ਬੁਲਾ ਲਿਆ ਜਾਂਦਾ ਹੈ, ਹੂਟਰ ਵਜਾ ਦਿੱਤੇ ਜਾਂਦੇ। ਬਾਕੀ ਕਿਸੇ ਦੀ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੁੰਦਾ ਹੈਗਾ। ਇਹਨਾਂ ਦੀ ਆਪਸ 'ਚ ਰੰਜਿਸ਼ ਸੀ, ਉਹ ਮਤਲਬ ਪਿਛਲੇ ਦਰਵਾਜ਼ੇ ਤੋਂ ਉਹ ਹਥਿਆਰ ਲੈ ਕੇ ਆਏ ਤੇ ਉਹਨਾਂ ਨੇ ਉਹਦਾ ਕੀਤਾ। ਇੱਥੋਂ ਤੱਕ ਕਿ ਸਾਡਾ ਤਾਂ ਇੱਕ ਜਿਹੜਾ ਕਲਾਸ 4 ਸੀਗਾ, ਜਿਹੜੇ ਅੰਦਰ ਉਹ ਜਿਹੜੇ ਵਰਕਰ ਅੰਦਰ ਕੰਮ ਕਰ ਰਹੇ ਸੀਗੇ, ਉਹਨਾਂ ਨੂੰ ਵੀ ਇਹਨਾਂ ਨੇ ਉਹਨਾਂ ਨੇ ਵੀ ਭੱਜ ਕੇ ਬੜੀ ਮੁਸ਼ਕਿਲ ਨਾਲ ਆਪਣੀ ਜਾਨ ਬਚਾਈ।
ਹਾਂਜੀ, ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਉਹ ਵੀ ਭੱਜ ਕੇ ਆਪਣੀ ਜਾਨ ਬਚਾ ਰਿਹਾ ਨਾ?
ਭੱਜ ਕੇ ਜਾਨ ਬਚਾ ਰਹੇ।
ਤੇ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਡਾਕਟਰ ਪਰਮਿੰਦਰ, ਐਸਐਮਓ ਫਗਵਾੜਾ।
Doaba news ਨਾਲ ਗੱਲਬਾਤ ਲਈ ਤੁਹਾਡਾ ਧੰਨਵਾਦ ਜੀ।